ਮਾਸਟਰ ਸਲੀਮ, ਰੌਸ਼ਨ ਪ੍ਰਿੰਸ ਤੇ ਯੁਵਰਾਜ ਹੰਸ, ਇਹਨਾਂ ਦੇ ਵੱਲੋਂ ਨਛੱਤਰ ਗਿੱਲ ਤੋਂ ਮਾਫੀ ਮੰਗੀ ਗਈ ਹੈ। ਜਿਵੇਂ ਦੱਸ ਦਿੰਦੇ ਹਾਂ ਕਿ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਅਦਾਕਾਰ ਇਹਨਾਂ ਦੇ ਵੱਲੋਂ ਇੱਕ ਵੀਡੀਓ ਜਿਹੜੀ ਸਾਂਝੀ ਕੀਤੀ ਗਈ ਸੀ, ਜਿਸ ਦੇ ਮੱਦੇ ਨਜ਼ਰ ਉਹ ਵੀਡੀਓ ਇੰਨੀ ਵਾਇਰਲ ਹੋਈ ਕਿ ਉਹਨਾਂ ਨੂੰ ਜਿਹੜੀ ਕਿ ਨਛੱਤਰ ਗਿੱਲ ਤੋਂ ਮਾਫੀ ਮੰਗਣੀ ਪਈ। ਪੰਜਾਬੀ ਸੰਗੀਤ ਜਗਤ ਦੇ ਨਾਮੀ ਗਾਇਕਾਂ ਵਿਚਾਲੇ ਛਿੜਿਆ ਵਿਵਾਦ ਹੁਣ ਮਾਫੀਨਾਮੇ ਤੱਕ ਪਹੁੰਚ ਗਿਆ। ਇੱਕ ਰਿਐਲਿਟੀ ਸ਼ੋਅ ਦੀ ਸ਼ੂਟਿੰਗ ਦੌਰਾਨ ਮਾਸਟਰ ਸਲੀਮ, ਰੌਸ਼ਨ ਪ੍ਰਿੰਸ ਅਤੇ ਯੁਵਰਾਜ ਹੰਸ ਵੱਲੋਂ ਸਾਂਝੀ ਕੀਤੀ ਗਈ ਇੱਕ ਵੀਡੀਓ ਨੇ ਉਸ ਵੇਲੇ ਹੰਗਾਮਾ ਖੜਾ ਕਰ ਦਿੱਤਾ ਜਦੋਂ ਉਹਨਾਂ ਤੇ ਦਿੱਗਜ ਗਾਇਕ ਨਛੱਤਰ ਗਿੱਲ ਦਾ ਮਜ਼ਾਕ ਉਡਾਉਣ ਦੇ ਦੋਸ਼ ਲੱਗੇ। ਸ਼ੂਟਿੰਗ ਦੌਰਾਨ ਉਹਨਾਂ ਤਿੰਨਾਂ ਕਲਾਕਾਰਾਂ ਨੇ ਨਛੱਤਰ ਗਿੱਲ ਦਾ ਮਸ਼ਹੂਰ ਸੈਡ Song ਸਾਡੀ ਜਾਨ ਤੇ ਬਣੀ ਹੈ ਤੇਰਾ ਹਾਸਾ ਹੋ ਗਿਆ ਬੈਕਗ੍ਰਾਉਂਡ ਵਿੱਚ ਲਗਾ ਕੇ ਇੱਕ ਰੀਲ ਬਣਾਈ ਸੀ। ਵੀਡੀਓ ਵਿੱਚ ਇਹ ਤਿੰਨੋਂ ਕਲਾਕਾਰ ਗਿੱਲ ਦੇ ਸੁਰਾਂ ਦੀ ਨਕਲ ਕਰਦੇ ਹੋਏ ਨਜ਼ਰ ਆਏ, ਹੱਸਦੇ ਹੋਏ ਨਜ਼ਰ ਆ ਰਹੇ ਸਨ। ਇਹ ਵੀਡੀਓ ਯੁਵਰਾਜ ਹੰਸ ਦੇ ਅਧਿਕਾਰਤ ਇੰਸਟਾਗ੍ਰਾਮ ਪੇਜ ਤੇ ਅਪਲੋਡ ਕੀਤੀ ਗਈ ਸੀ, ਜਿਸ ਤੋਂ ਬਾਅਦ ਵਿਵਾਦ ਸ਼ੁਰੂ ਹੋ ਗਿਆ। ਇਸ ਵੀਡੀਓ ਤੋਂ ਨਾਰਾਜ਼ ਹੋ ਕੇ ਨਛੱਤਰ ਗਿੱਲ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਆਪਣਾ ਗੁੱਸਾ ਜ਼ਾਹਰ ਕੀਤਾ। ਉਹਨਾਂ ਲਿਖਿਆ, ਕਿਉਂ ਤੁਸੀਂ ਸਾਰੇ ਆਪਣੀ ਅਕਲ ਦਾ ਜਨਾਜ਼ਾ ਕੱਢ ਰਹੇ ਹੋ? ਮੈਂ ਮੰਨਦਾ ਹਾਂ ਕਿ ਤੁਸੀਂ ਮੇਰੇ ਤੋਂ ਵੱਡੇ ਅਤੇ ਸੁਰੀਲੇ ਕਲਾਕਾਰ ਹੋ। ਗਿੱਲ ਦੇ ਪ੍ਰਸ਼ੰਸਕਾਂ ਨੇ ਵੀ ਇਸ ਦਾ ਸਖਤ ਵਿਰੋਧ ਕੀਤਾ ਅਤੇ ਕਿਹਾ ਕਿ ਕਲਾਕਾਰਾਂ ਨੂੰ ਆਪਣੇ ਸਾਥੀ ਕਲਾਕਾਰ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਆਲੋਚਨਾ ਦਾ ਸਾਹਮਣਾ ਕਰਦੇ ਹੋਏ ਮਾਸਟਰ ਸਲੀਮ ਅਤੇ ਰੌਸ਼ਨ ਪ੍ਰਿੰਸ ਨੇ ਤੁਰੰਤ ਵੀਡੀਓ ਜਾਰੀ ਕਰਕੇ ਮਾਫੀ ਮੰਗ ਲਈ। ਯੁਵਰਾਜ ਹੰਸ ਦੇ ਵੱਲੋਂ ਵੀ ਵੀਡੀਓ ਜਾਰੀ ਕਰਕੇ ਮਾਫੀ ਮੰਗੀ ਗਈ। ਉਹਨਾਂ ਕਿਹਾ ਉਹ ਸਿਰਫ ਰਿਹਰਸਲ ਕਰ ਰਹੇ ਸਨ ਅਤੇ ਪਿੱਛੇ ਗਾਣਾ ਚਲਾ ਰਿਹਾ ਸੀ ਚੱਲ ਰਿਹਾ ਸੀ ਤੇ ਉਹਨਾਂ ਦਾ ਮਕਸਦ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਸੀ। ਨਛੱਤਰ ਗਿੱਲ ਵਰਗਾ ਕੋਈ ਗਾ ਵੀ ਨਹੀਂ ਸਕਦਾ। ਰੌਸ਼ਨ ਪ੍ਰਿੰਸ ਕਹਿੰਦੇ ਨੇ ਨਛੱਤਰ ਗਿੱਲ ਨੂੰ ਆਪਣੇ ਉਸਤਾਦ ਅਤੇ ਵੱਡੇ ਭਰਾ ਸਮਾਨ ਦੱਸਿਆ। ਯੁਵਰਾਜ ਹੰਸ ਨੇ ਕਿਹਾ ਵਿਵਾਦ ਵਧਦਾ ਵੇਖ ਯੁਵਰਾਜ ਹੰਸ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਤੋਂ ਉਹ ਵਿਵਾਦਿਤ ਵੀਡੀਓ ਹਟਾ ਦਿੱਤੀ ਹੈ ਤੇ ਇਸ ਦੇ ਨਾਲ ਉਹਨਾਂ ਨੇ ਇਸ ਸਾਰੇ ਘਟਨਾਕ੍ਰਮ ਵਿੱਚ ਮੁਆਫੀ ਵੀ ਮੰਗੀ। ਤੇ ਆਓ ਕੁਝ ਗੱਲਾਂ ਇਹਨਾਂ ਦੀਆਂ ਸੁਣਦੇ ਹਾਂ।
ਪਿਆਰੇ ਸਤਿਕਾਰਯੋਗ ਨਛੱਤਰ ਗਿੱਲ ਭਾਜੀ, ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ। ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ, ਬਸ ਉਹ ਤੁਹਾਡਾ ਵਕਤ ਹੀ ਇੱਦਾਂ ਦਾ ਹੁੰਦਾ ਕਿ ਗਲਤੀ ਹੋ ਜਾਂਦੀ ਹੈ। ਬਸ ਇੱਦਾਂ ਦੀ ਹੀ ਆ ਗੱਲ ਬਣ ਗਈ ਇੱਦਾਂ ਦੀ। ਅਦਰਵਾਈਜ਼ ਇਹਦੇ ਪਿੱਛੇ ਇੱਕ ਪਰਸੈਂਟ ਵੀ ਕਿਸੇ ਦਾ ਇਹ ਮਨਸ਼ਾ ਨਹੀਂ ਸੀ ਕਿ ਤੁਹਾਡੀ ਡਿਸਰਿਸਪੈਕਟ ਕੀਤੀ ਜਾਏ, ਬੇਇੱਜ਼ਤੀ ਕੀਤੀ ਜਾਏ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਗਾਇਕੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ। ਤੁਸੀਂ ਸਾਡੇ ਉਸਤਾਦ ਹੋ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਵੱਡੇ ਭਰਾ ਹੋ।
ਜਦੋਂ ਵੀ ਮੈਂ ਤੁਹਾਨੂੰ ਮਿਲਦਾ, ਬਹੁਤ ਹੀ ਅਦਬ ਸਤਿਕਾਰ ਦੇ ਨਾਲ ਮਿਲਦਾ। ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ, ਉਹ ਇਹ ਅਦਬ ਦੀ ਹੀ ਹੈ, ਸਤਿਕਾਰ ਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅੱਗੇ ਚੱਲਣਾ। ਔਰ ਤੁਹਾਨੂੰ ਤਾਂ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਭਾਜੀ। ਤੇ ਬਸ ਇਹ ਗਲਤੀ ਹੋਣੀ ਸੀ, ਹੋ ਗਈ, ਰੱਬ ਵੱਲੋਂ ਹੀ ਹੋ ਗਈ, ਜਿੱਦਾਂ ਵੀ ਹੋਈ, ਚਲੋ ਉਹਦੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ। ਤੇ ਸ਼ਰਮਿੰਦਾ ਵੀ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇੱਦਾਂ ਦਾ ਕੁਛ ਨਾ ਹੋਵੇ। ਮੈਂ ਤਾਂ ਵੈਸੇ ਸੋਸ਼ਲ ਮੀਡੀਆ ਤੋਂ ਭਾਜੀ ਬੋਲਣ ਤੋਂ ਬੜਾ ਦੂਰ ਰਹਿੰਦਾ, ਪਰ ਜੋ ਹੋਣਾ ਸੀ ਉਹ ਹੋ ਗਿਆ। ਪਲੀਜ਼ ਤੁਸੀਂ ਇਹਨੂੰ ਦਿਲ ਤੇ ਨਾ ਲਾਓ। ਤੁਸੀਂ ਸਾਡੇ ਬਹੁਤ ਰਿਸਪੈਕਟਡ ਹੋ, ਤੁਸੀਂ ਸਾਡੇ ਬਹੁਤ ਸਤਿਕਾਰਤ ਹੋ ਔਰ ਤੁਹਾਡੇ ਬਿਨਾਂ ਵੀ ਅਸੀਂ ਕੁਛ ਨਹੀਂ ਹੈ। ਤੁਹਾਡੀ ਗਾਇਕੀ ਨੂੰ ਦਾ ਮੁਕਾਬਲਾ ਕਿੱਥੋਂ ਕਰ ਲਾਂਗੇ ਅਸੀਂ?
ਸਤਿ ਸ਼੍ਰੀ ਅਕਾਲ ਨਛੱਤਰ ਭਾਜੀ, ਪੈਰੀ ਪੈਨਾ ਜੀ। ਭਾਜੀ, ਸਭ ਤੋਂ ਪਹਿਲਾਂ ਤਾਂ ਮਾਫੀ। ਭਾਜੀ, ਮੈਂ ਜ਼ਿੰਦਗੀ 'ਚ ਕਦੀ ਸੋਚ ਵੀ ਨਹੀਂ ਸਕਦਾ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ, ਤੁਹਾਡੀ ਗਾਇਕੀ ਨੂੰ, ਤੁਹਾਡੇ ਮਿਊਜ਼ਿਕ ਦਾ ਮਜ਼ਾਕ ਉਡਾਇਆ ਜਾਵੇ ਜਾਂ ਇੱਦਾਂ ਦੀ ਕੋਈ ਸਾਡੀ ਇੰਟੈਂਸ਼ਨ ਮਨਸ਼ਾ ਨਹੀਂ ਸੀਗੀ। ਉਹ ਇੱਕ ਇੱਕ ਸੈਕਿੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ 'ਚ ਸੀਗੇ, ਸਾਡੇ ਦਿਮਾਗ 'ਚ ਵੀ ਨਹੀਂ ਸੀਗਾ, ਨਾ ਮੇਰੇ, ਨਾ ਰੌਸ਼ਨ ਭਾਈ ਦੇ, ਨਾ ਸਲੀਮ ਭਾਈ ਦੇ, ਕਿ ਤੁਹਾਨੂੰ ਬੁਰਾ ਲੱਗੇਗਾ ਇਸ ਚੀਜ਼ ਦਾ, ਕਿਉਂਕਿ ਅਸੀਂ ਕਿਸੇ ਹੋਰ ਮਸਤੀ 'ਚੋਂ ਕੰਟੈਕਸਟ 'ਚ ਸੀਗੇ ਕਰ ਰਹੇ। ਬਟ ਭਾਜੀ, ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ, ਵੈਰੀ ਸੌਰੀ ਭਾਜੀ। ਤੁਸੀਂ ਵੱਡੇ ਹੋ, ਤੁਸੀਂ ਸਾਡੇ Punjab ਦਾ ਮਾਣ ਹੋ, ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ, ਬਹੁਤ ਵੱਡੇ ਆਰਟਿਸਟ ਹੋ। ਮੈਂ ਤਾਂ ਕੁਝ ਵੀ ਨਹੀਂ ਭਾਜੀ, ਇੱਕ ਛੋਟਾ ਜਿਹਾ ਆਰਟਿਸਟ ਹਾਂ, ਥੋੜਾ ਬਹੁਤਾ ਹੱਥ ਪੱਲਾ ਮਾਰਦਾ ਫਿਰਦਾ ਜੀ। ਤੁਹਾਨੂੰ ਦੇਖ ਕੇ, ਤੁਹਾਡੇ ਗਾਣਿਆਂ ਨੂੰ ਸੁਣ ਸੁਣ ਕੇ ਥੋੜਾ ਬਹੁਤਾ ਗਾਉਣਾ ਸਿੱਖਿਆ ਭਾਜੀ। ਬਿਲਕੁਲ ਵੀ ਨਹੀਂ ਮੈਂ ਸੋਚ ਸਕਦਾ, ਜਦੋਂ ਤੁਹਾਡੀ ਮੇਰੀ ਕੱਲ ਗੱਲ ਵੀ ਹੋ ਰਹੀ ਸੀ ਰਾਤ ਫੋਨ ਤੇ, ਤੁਸੀਂ ਮੈਨੂੰ ਇਹ ਕਿਹਾ ਕਿ ਤੂੰ ਮੇਰੇ ਬੱਚਿਆਂ ਵਰਗਾ ਆ, you are like my son. ਤੇ ਭਾਜੀ, ਜੇ ਬੱਚੇ ਤੋਂ ਗਲਤੀ ਹੋ ਗਈ ਆ, ਤੁਸੀਂ ਵੱਡੇ ਹੋ, ਤੁਸੀਂ ਮਾਫ ਕਰ ਦਿਓ। ਮੈਂ ਕਦੀ ਵੀ ਨਹੀਂ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਤੁਹਾਨੂੰ ਹਰਟ ਕਰਨ ਦੀ। ਔਰ once again I'm very sorry ਜੇ ਕਿਸੇ ਵੀ ਗੱਲ ਦਾ ਬੁਰਾ ਲੱਗਾ ਹੋਵੇ। ਮੈਂ ਕਦੀ ਵੀ ਨਹੀਂ ਚਾਹੂੰਗਾ ਕਿ ਤੁਹਾਨੂੰ ਹਰਟ ਕੀਤਾ ਜਾਵੇ।